ਪਵਨ ਕੁਮਾਰ ਹੈ।
ਰਾਮ ਜੀ, ਕਿਆ ਹੋਇਆ ਕਿਆ, ਸਾਰੀ ਗੱਲ ਦੱਸੋ, ਕਿਹੜੀ ਗਲੀ ਮਾਰੀ, ਕਿੱਦਾਂ ਹੋਇਆ, ਕਿਹੜਾ ਪਿੰਡ ਹੈ?
ਭਾਈ ਪਿੰਡ ਕਲਿਤਰਾਂ ਜੀ। ਦਸ ਕੁ ਵਜੇ ਆਏ ਤੇ ਬਾਈ ਘਰ ਦੇ ਰੋਟੀ ਰੂਟੀ ਖਾ ਕੇ ਪਾਲੇ ਸਾਰ ਤੋਂ ਸੋਣਾ ਇੱਧਰ ਨੇ।
ਹੂੰ।
ਜਦ ਸੋਣਾ ਆਏ ਤਾਂ ਇੱਧਰ ਤੇ ਬਾਈ ਫਰੰਟ ਵਾਲਾ ਦਰਵਾਜ਼ਾ ਲੋਕ ਟੁੱਟਿਆ ਹੋਇਆ ਜੀ, ਅੰਦਰ ਬੜੇ ਤਾਂ ਇੱਧਰ ਅਲਮਾਰੀ ਖੁੱਲ੍ਹੀ ਵੀ ਤੀ, ਇਹ ਵੀ ਖੁੱਲ੍ਹੀ, ਕੱਪੜੇ ਕੁਪੜੇ ਖੜੇ ਤੇ ਜੀ।
ਹਾਂ।
ਅਤੇ ਉੱਧਰ ਥੋੜ੍ਹੇ ਗਹਿਣੇ ਗੱਟੇ ਤੇ ਇੱਧਰ ਥੋੜ੍ਹੇ ਪੈਸੇ ਵੀ ਹੈਗੇ ਤੇ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨੀ ਕੁ ਚੋਰੀ ਹੋ ਗਈ?
ਨੁਕਸਾਨ ਤਾਂ ਮੇਰੇ ਹਿਸਾਬ ਸੱਠ ਸੱਤਰ ਹਜ਼ਾਰ ਨੁਕਸਾਨ ਹੋਣਾ ਹੀ ਹੈ ਜੀ।
ਗਹਿਣੇ ਲੈ ਗਏ?
ਹਾਂਜੀ, ਗਹਿਣੇ ਲੈ ਗਏ ਅਤੇ ਥੋੜ੍ਹਾ ਕੈਸ਼ ਤੇ ਵੀਹ ਕੁ ਹਜ਼ਾਰ ਰੁਪਏ ਮੇਰੇ ਹਿਸਾਬ ਨਾਲ ਜੀ।
ਇਹ ਰਾਤ ਦੀ ਘਟਨਾ?
ਰਾਤ ਆਹੀ ਬਾਈ ਦਸ ਕੁ ਵਜੇ ਆਉਂਦੇ ਸੋਣੇ ਇੱਧਰ ਬਾਈ, ਦਸ ਵਜੇ ਤੋਂ ਪਹਿਲਾਂ ਪਹਿਲਾਂ ਹੀ ਘਟਨਾ ਜੀ ਇਹ।
ਤੁਸੀਂ ਸੌਂਦੇ ਨਹੀਂ ਇੱਥੇ? ਪੁਲਿਸ ਨੂੰ ਕੰਪਲੇਂਟ ਕਰਦੀ?
ਹਾਂਜੀ, ਪੁਲਿਸ ਮੌਕੇ 'ਤੇ ਆਈ ਤੀ ਜੀ ਰਾਤ ਨੂੰ, ਫਿਰ ਸਰਪੰਚ ਸਾਹਿਬ ਨਾਲ ਫੋਨ ਕੀਤਾ ਜੀ।
ਕਿਆ ਮੰਗ ਕਰਦੇ ਤੁਸੀਂ?
ਮੰਗ ਤਾਂ ਇਹੀ ਹੈ, ਦੇਖੋ ਇਨਸਾਫ ਮਿਲਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਬੰਦੇ ਕਿਹੜੇ ਆ ਜੀ।
ਨੱਥ ਪਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਕਿੱਥੇ ਉਹ ਉਹ ਵੀ ਤੋੜਿਆ ਹੋਣਾ ਜਿਹੜਾ ਉਹ ਜਿਹੜਾ ਲਾਕਰ ਜਿਹਾ ਹੁੰਦਾ ਨਾ?
ਹਾਂਜੀ ਹਾਂਜੀ।
ਖੋਲੀ, ਇਹ ਤਾਂ ਲੈ ਗਏ ਹੈ।
ਕਮਲਾ ਦੇਵੀ।
ਕਮਲਾ ਦੇਵੀ, ਕੀ ਹੋਈ ਸਾਰੀ ਵਾਰਦਾਤ ਦੱਸੋ ਜਰਾ, ਕਿਹਦਾ ਘਰ ਹੈ, ਕਿਹੜਾ ਪਿੰਡ ਹੈ?
ਭਾਜੀ ਦਾ ਸੁਰਿੰਦਰ ਕੁਮਾਰ ਦਾ ਘਰ ਹੈ ਜੀ।
ਹੂੰ।
ਹਾਂਜੀ, ਉਹਨਾਂ ਦੇ ਘਰ ਚੋਰੀ ਹੋ ਗਈ ਜੀ। ਇਹ ਸਮਾਨ ਲੈ ਕੇ ਜੰਦਾ ਜੁੰਦਾ ਤੋੜ ਕੇ ਜੀ।
ਕਿਦੋਂ ਹੋਈ? ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹੋ ਗਿਆ ਸੱਠ ਸੱਤਰ ਹਜ਼ਾਰ ਦਾ, ਸੱਤਰ ਅੱਸੀ ਦਾ ਜੀ। ਹਾਂਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਗਹਿਣੇ ਤਾਂ ਮਹਿੰਗੇ ਬਣਦੇ ਜੀ।
ਹੂੰ।
ਇਹ ਹੈਗਾ ਜੀ, ਚਾਂਦੀ ਲੈ ਗਏ, ਸੋਨਾ ਲੈ ਗਏ ਥੋੜ੍ਹਾ ਜਿਹਾ ਕੱਢ ਕੇ।
ਕਿਆ ਮੰਗ ਕਰਦੇ ਤੁਸੀਂ?
ਪੈਸੇ ਬਸ ਇਹੀ ਹੈ।
ਕਿਆ ਮੰਗ ਕਰਦੇ ਜੀ?
ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ।